ਸਤਿ ਸ਼੍ਰੀ ਅਕਾਲ, Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BSOD। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਵੱਲੋਂ ਫਗਵਾੜਾ ਵਿੱਚ ਖੋਲ੍ਹਿਆ ਗਿਆ ਮੁੱਖ ਚੋਣ ਦਫ਼ਤਰ। ਫਗਵਾੜਾ ਵਿਖੇ ਸ਼੍ਰੋਮਣੀ ਅਕਾਲੀ ਦਲ ਬਾਦਲ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਵੱਲੋਂ ਫਗਵਾੜਾ ਬੱਸ ਸਟੈਂਡ ਨਜ਼ਦੀਕ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ। ਇਸ ਦੌਰਾਨ ਸਮੂਹ ਪਾਰਟੀ ਵਰਕਰਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਉਪਰੰਤ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਵੀ ਕੀਤੀ ਗਈ। ਉੱਥੇ ਹੀ ਰਾਗੀ ਜਥੇ ਨੇ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਵੀ ਕੀਤਾ। ਇਸ ਮੌਕੇ ਮੁੱਖ ਚੋਣ ਦਫ਼ਤਰ ਦੇ ਉਦਘਾਟਨ ਮੌਕੇ ਸੋਹਣ ਸਿੰਘ ਠੰਡਲ, ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਵੀ ਮੌਜੂਦ ਸਨ। ਇਸ ਦੌਰਾਨ ਉਹਨਾਂ ਦੇ ਨਾਲ ਸੀਨੀਅਰ ਅਕਾਲੀ ਆਗੂ ਸ਼ਹਿਰੀ ਪ੍ਰਧਾਨ ਰਣਜੀਤ ਸਿੰਘ ਖੁਰਾਨਾ, ਜਰਨੈਲ ਸਿੰਘ ਵਾਹਦ, ਬਹਾਦਰ ਸਿੰਘ ਸੰਗਤਪੁਰ, ਹਰਜਿੰਦਰ ਸਿੰਘ ਚੰਦੀ, ਸੁਖਵੀਰ ਸਿੰਘ ਕਿਨੜਾ, ਜਸਪਾਲ ਸਿੰਘ ਗਿੱਲ, ਮਧੂਸੂਦਨ ਸਿੰਘ ਸੰਘਾ, ਸਰੂਪ ਸਿੰਘ ਕਲਵਾੜਾ, ਪਰਮਿੰਦਰ ਸਿੰਘ ਜੰਡੂ, ਗੁਰਮੁਖ ਸਿੰਘ ਚੰਨਾ, ਗੁਰਦਿਆਲ ਸਿੰਘ ਲੱਖਪੁਰ, ਝਰਮਲ ਸਿੰਘ, ਸੁਖਵੀਰ ਸਿੰਘ ਆਦਿ ਹੋਰ ਵੀ ਪਤਵੰਤੇ ਸੱਜਣ ਹਾਜ਼ਰ ਸਨ। ਪੇਸ਼ ਹੈ ਇੱਕ ਰਿਪੋਰਟ।
ਇੱਥੇ ਆਏ ਹੋਏ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ, ਮਾਰਕਫੈੱਡ ਦੇ ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਵਾਹਦ ਜੀ, ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਉਮੀਦਵਾਰ ਸਰਦਾਰ ਸੋਹਣ ਸਿੰਘ ਠੰਡਲ ਜੀ, ਭੈਣ ਜੀ ਗੁਰਪ੍ਰੀਤ ਰੋਹੀ ਜੀ, ਇੱਥੇ ਪਹੁੰਚੇ ਦਰਜਾ ਬਦਰਜਾ ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ, ਜੀ ਆਇਆਂ ਆਖਦਾ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ, ਵਾਹਦ ਸਾਹਿਬ ਦਾ, ਸਰਦਾਰ ਸੋਹਣ ਸਿੰਘ ਠੰਡਲ ਜੀ, ਬੀਬੀ ਗੁਰਪ੍ਰੀਤ ਰੋਹੀ ਜੀ ਤੇ ਸਮੂਹ ਤੁਹਾਡਾ ਇੱਥੇ ਆਉਣ ਤੇ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਤੁਹਾਡਾ ਸਾਰਿਆਂ ਦਾ ਜੀ ਆਇਆਂ ਨੂੰ। ਤੁਹਾਨੂੰ ਪਤਾ ਹੀ ਕਿ ਜੰਗ ਛਿੜੀ ਹੋਈ ਆ, ਲੋਕ ਸਭਾ ਦੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਜਿਸ ਵਿੱਚ ਸਾਨੂੰ ਇੱਥੋਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਹੁਤ ਹੀ ਵਧੀਆ, ਚਾਰ ਵਾਰ ਐਮਐਲਏ ਰਹਿ ਚੁੱਕੇ, ਦੋ ਵਾਰ ਹੀ ਮੰਤਰੀ ਰਹੇ, ਬੇਦਾਗ ਹਰ ਨਾਲ ਮਿਲਵਰਤਨ ਨਾਲ ਗੱਲਬਾਤ ਕਰਨ ਵਾਲੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਇੱਥੋਂ ਉਮੀਦਵਾਰ ਬਣਾਇਆ। ਅਸੀਂ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਨਾਲ ਹੀ ਧੰਨਵਾਦ ਕਰਦੇ ਹਾਂ ਧਾਮੀ ਸਾਹਿਬ ਦਾ ਵੀ, ਕਿਉਂਕਿ ਬਾਦਲ ਸਾਹਿਬ ਨੇ, ਪਾਰਟੀ ਪ੍ਰਧਾਨ ਜੀ ਨੇ ਇਹਨਾਂ ਨੂੰ ਇੱਥੇ ਇਸ ਲੋਕ ਸਭਾ ਹਲਕਾ ਦਾ ਇੰਚਾਰਜ ਵੀ ਲਾਇਆ।
1985 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਇਕੱਲੇ ਤੌਰ ਤੇ ਇਲੈਕਸ਼ਨ ਲੜਨ ਜਾ ਰਿਹਾ, ਤਕੜੀ ਦੇ ਚੋਣ ਨਿਸ਼ਾਨ ਤੇ ਹੁਸ਼ਿਆਰਪੁਰ। ਹਮੇਸ਼ਾ ਅਸੀਂ ਬੀਜੇਪੀ ਨਾਲ ਰਲ ਕੇ ਇਲੈਕਸ਼ਨ ਲੜਦੇ ਰਹੇ ਹਾਂ। ਤਾਂ ਮੈਂ ਸਮਝਦਾ ਕਿ ਜਦੋਂ 2007 ਦੀਆਂ ਇਲੈਕਸ਼ਨਾਂ ਦੇਖੀਆਂ, 9 ਦੀਆਂ, 12, 14, 19, ਸਾਰੀਆਂ ਦੇਖੀਆਂ ਮੈਂ, ਲੇਕਿਨ ਜੋ ਮਾਹੌਲ ਇਸ ਵਾਰ ਇਕੱਲੇ ਲੜ ਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਮੈਨੂੰ ਲੱਗ ਰਿਹਾ ਕਿ ਜੋ ਹਵਾ ਵਗ ਰਹੀ ਆ, ਇੰਨਾ ਇਕੱਠ, ਇੰਨਾ ਰਸ਼, ਤਾਂ ਜਦੋਂ ਅਸੀਂ ਆਪਣੇ ਇਕੱਠੇ ਹੋ ਕੇ ਬੀਜੇਪੀ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਖੋਲੀਦਾ ਸੀ, ਤਾਂ ਉੱਥੇ ਵੀ ਇੰਨਾ ਇਕੱਠ ਜਾਂ ਇੰਨਾ ਰਸ਼ ਨਹੀਂ ਹੁੰਦਾ ਸੀ। ਤੇ ਜਦੋਂ ਉਦਘਾਟਨ ਕਰਨਾ ਹੁੰਦਾ ਸੀ, ਤਾਂ ਮੈਂ ਕਹਿੰਦਾ ਕਿ ਅੱਜ ਉਸ ਤੋਂ ਡਬਲ ਰਸ਼ ਇਕੱਲਾ ਸ਼੍ਰੋਮਣੀ ਅਕਾਲੀ ਦਲ ਦਾ ਹੀ ਹੈ। ਇੱਕ ਪੂਰੇ ਪੰਜਾਬ ਇੱਕ ਹਵਾ ਚੱਲ ਪਈ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ। ਕਿਉਂਕਿ ਅਗਰ ਕਿਸੇ ਨੇ ਪੰਜਾਬ ਦੇ ਪੰਜਾਬੀ ਦੀ, ਪੰਜਾਬ ਦੀ ਪੰਜਾਬੀਅਤ ਦੀ ਗੱਲ ਕੀਤੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਹੈ।
ਇਕੱਤਰ ਹੋਏ ਸਾਰੇ ਇਲਾਕੇ ਦੀ ਲੀਡਰਸ਼ਿਪ, ਸਾਡੀ ਪਾਰਟੀ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਜਿੰਦਰ ਸਿੰਘ ਧਾਮੀ ਜੀ, ਸਰ ਜਰਨੈਲ ਸਿੰਘ ਬਾਹਰ ਜੀ, ਸਾਡੇ ਭੈਣ ਜੀ ਮੈਂਬਰ ਐਸਜੀਪੀਸੀ, ਸਾਡੇ ਸ਼ਹਿਰੀ ਤੇ ਦਿਹਾਤੀ ਪ੍ਰਧਾਨ ਖੁਰਾਨਾ ਜੀ, ਮੈਂ ਸਮਝਦਾ ਕਿ ਅੱਜ ਆਪਾਂ ਸਾਰਿਆਂ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਉਹਦਾ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ, ਵਾਹਿਗੁਰੂ ਦਾ ਓਟ ਆਸਰਾ ਲਿਆ, ਸੁਖਮਨੀ ਸਾਹਿਬ ਦੇ ਜਾਪ ਹੋਏ ਆ ਔਰ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਜੋ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਬਿਹਤਰੀ ਵਾਸਤੇ, ਪੰਜਾਬ ਦੇ ਹੱਕਾਂ ਲਈ, ਪੰਜਾਬ ਨੂੰ ਬਚਾਉਣ ਵਾਸਤੇ ਇਹ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਵਿੱਚ ਅਕਾਲ ਪੁਰਖ ਕਿਰਪਾ ਕਰਨ ਕਿ ਆਪਣੇ ਪੰਥ ਦੀ ਜੋ ਨੁਮਾਇੰਦਾ ਜਥੇਬੰਦੀ ਆ, ਜਮਾਤ ਆ, ਉਹਦੇ ਜਿੰਨੇ ਵੀ ਕੈਂਡੀਡੇਟ ਵਾ, ਉਹਨਾਂ ਨੂੰ ਵੱਡੀ ਜਿੱਤ ਦੇ ਕੇ ਜਿੱਥੇ ਪਾਰਟੀ ਦਾ ਮਾਣ ਵਧੇ, ਉੱਥੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਆਵਾਜ਼ ਪਹਿਲੇ ਸਾਡੇ ਪੰਜਾਬ ਤੋਂ ਸਾਡੇ ਭੈਣ ਜੀ ਬੀਬਾ ਹਰਸਿਮਰਤ ਕੌਰ ਬਾਦਲ ਇਕੱਲਿਆਂ ਤੌਰ ਦੇ ਉੱਪਰ ਉੱਥੇ ਆਵਾਜ਼ ਆਪਣੀ ਬੁਲੰਦ ਕਰਦੇ ਆ, ਇਸ ਵੇਲੇ ਆਪਾਂ ਵੱਡੀ ਗਿਣਤੀ ਦੇ ਵਿੱਚ ਹੋਰ ਮੈਂਬਰ ਜਿੱਤ ਕੇ ਜਾਈਏ ਕਿ ਇਹ ਪੰਜਾਬ ਦੀ ਆਵਾਜ਼ ਹੋਰ ਉੱਥੇ ਗੂੰਜ ਸਕੇ। ਜਿਹੜੇ ਮਸਲਿਆਂ ਲਈ ਅੱਜ ਪੰਜਾਬ ਦਾ ਆਪਾਂ, ਚਾਹੇ ਪੰਜਾਬ ਦਾ ਕਿਸਾਨ ਹੈ, ਚਾਹੇ ਮੁਲਾਜ਼ਮ ਆ, ਜਾਂ ਹੋਰ ਸਾਡੇ ਧਾਰਮਿਕ ਇਸ਼ੂ ਨੇ, ਉਹਨਾਂ ਲਈ ਜੋ ਸਾਡੀਆਂ ਜਥੇਬੰਦੀਆਂ ਜੂਝ ਰਹੀਆਂ, ਉਹਨਾਂ ਦੀ ਆਵਾਜ਼ ਬੁਲੰਦ ਹੋ ਸਕੇ, ਉਹ ਪੰਜਾਬ ਨੂੰ ਆਪਣੇ ਹੱਕ ਹਕੂਕ ਜਿਹੜੇ ਆ ਉਹ ਮਿਲ ਸਕਣ, ਕਿਉਂਕਿ ਪੰਜਾਬ ਦੇਸ਼ ਦਾ ਮੋਹਰੀ ਰਿਹਾ, ਵੱਡੀਆਂ ਕੁਰਬਾਨੀਆਂ ਕੀਤੀਆਂ, ਚਾਹੇ ਉਹ ਆਜ਼ਾਦੀ ਦਾ ਸੰਘਰਸ਼ ਆ, ਚਾਹੇ ਸਾਡੇ ਪੰਥਕ ਮਸਲੇ ਸੀ, ਚਾਹੇ ਸਾਨੂੰ ਮੋਰਚੇ ਲਾਉਣੇ ਪਏ, ਜੈਤੋ ਦੇ ਮੋਰਚੇ, ਨਨਕਾਣਾ ਸਾਹਿਬ ਦਾ ਮੋਰਚਾ, ਚਾਬੀਆਂ ਦਾ ਮੋਰਚਾ ਜਾਂ ਆਜ਼ਾਦੀ ਦੇ ਸੰਘਰਸ਼, ਬਹੁਤ ਵੱਡਾ ਇੱਕ ਇਤਿਹਾਸ ਹੈ। ਪਰ ਅੱਜ ਸੈਂਟਰ ਦੀਆਂ ਸਰਕਾਰਾਂ ਨੇ ਸਮੇਂ-ਸਮੇਂ ਸਿਰ ਸਾਡੀ ਇਹ ਦੋਨੋਂ ਗੱਲਾਂ ਨੂੰ ਦਬਾਉਣ ਦਾ, ਲੁਕਾਉਣ ਦਾ ਯਤਨ ਕੀਤਾ। ਉਹ ਕਿਤੇ ਨਾ ਕਿਤੇ ਸਾਡੀ ਆਵਾਜ਼ ਨੂੰ ਦਬਾਉਣ ਦਾ ਯਤਨ ਵੀ ਕੀਤਾ। ਮੈਨੂੰ ਅਫਸੋਸ ਹੈ ਕਿ ਅੱਜ ਜਿਹੜੇ ਪੰਜਾਬ ਦੇ ਵਿੱਚ ਸਰਕਾਰਾਂ ਚਲਾਉਣ ਵਾਲੇ ਲੋਕ ਆ, ਉਹਨਾਂ ਦੇ ਏਜੰਡੇ ਤੇ ਇਹ ਗੱਲਾਂ ਨਹੀਂ, ਨਾ ਸਾਡੇ ਕਿਸਾਨਾਂ ਦੇ ਮਸਲੇ ਆ, ਨਾ ਸਾਡੇ ਮੁਲਾਜ਼ਮਾਂ ਦੇ ਮਸਲੇ ਆ, ਨਾ ਸਾਡੇ ਸੂਬੇ ਦੀਆਂ ਹੋਰ ਜਿਹੜੀਆਂ ਮੁਸ਼ਕਲਾਂ ਆ, ਉਹ ਤੇ ਸਿਰਫ ਆਪਣੇ ਐਸ਼ੋ ਇਸ਼ਰਤ ਲਈ ਸਰਕਾਰਾਂ ਚਲਾ ਰਹੇ ਆ। ਔਰ ਆਪਾਂ ਪੰਜਾਬ ਵਾਲਿਆਂ ਨੇ ਬਹੁਤ ਵੱਡਾ ਇੱਕ ਉਹਨਾਂ ਨੂੰ 92 ਸੀਟਾਂ ਦੇ ਕੇ ਵੱਡੀ ਤਾਕਤ ਦੇ ਦਿੱਤੀ, ਜਿਹੜੀ ਤਾਕਤ ਨੂੰ ਉਹ ਮਹਿਸੂਸ ਕਰਦੇ ਆ ਕਿ ਸ਼ਾਇਦ ਸਾਡੀ ਜਿਹੜੀ ਪਾਰਟੀ ਆ, ਇਹ ਲੋਕਾਂ ਦੇ ਵਿੱਚ ਇਹਦੀ ਬੜੀ ਮਹੱਤਤਾ ਹੈ, ਬੜੀ ਹਰਮਨ ਪਿਆਰੀ ਹੈ। ਮੈਂ ਇਤਿਹਾਸ ਜੋ ਸਾਡੇ ਪਿਛਲੇ ਸਮੇਂ ਦੀ ਮੈਂ ਗੱਲ ਦੱਸਣੀ ਚਾਹੁੰਦਾ, ਜਦੋਂ ਜਦੋਂ ਵੀ ਪੋਲੀਟੀਕਲ ਪਾਰਟੀਆਂ ਨੂੰ ਵੱਧ ਬਹੁਮਤ ਮਿਲਿਆ, ਵੱਧ ਤਾਕਤ ਮਿਲੀ ਹੈ, ਤੇ ਉਹਨਾਂ ਨੇ ਆਪਣੀ ਤਾਕਤ ਦੀ ਦੁਰਵਰਤੋਂ ਕੀਤੀ ਹੈ। ਇਹ ਤਾਕਤ ਚਾਹੇ ਦਿੱਲੀ ਵਿੱਚ ਬੈਠੇ ਹਾਕਮਾਂ ਨੂੰ ਹੋਵੇ, ਚਾਹੇ ਪੰਜਾਬ ਦੇ ਵਿੱਚ ਬੈਠੇ ਹਾਕਮਾਂ ਨੂੰ ਹੋਵੇ, ਤਾਕਤ ਦੇ ਨਾਲ ਹਮੇਸ਼ਾ ਪੰਜਾਬ ਦਾ ਔਰ ਖਾਸ ਤੌਰ ਤੇ ਸਿੱਖਾਂ ਦਾ ਘਾਣ ਕੀਤਾ ਗਿਆ। ਸੋ ਮੈਂ ਬਹੁਤ ਲੰਬਾ ਨਹੀਂ ਬੋਲਣਾ, ਕਿਉਂਕਿ ਅੱਜ ਉਦਘਾਟਨ ਦਾ ਸਮਾਂ, ਧਾਮੀ ਸਾਹਿਬ ਨੇ, ਸਾਡੇ ਪ੍ਰਧਾਨ ਜੀ ਨੇ ਵਿਚਾਰ ਸਾਂਝੇ ਕਰਨੇ ਆ। ਪਰ ਮੈਂ ਜ਼ਰੂਰ ਬੇਨਤੀ ਕਰਨੀ ਚਾਹੁੰਦਾ ਕਿ ਇਹ ਲੜਾਈ ਕੋਈ ਛੋਟੀ ਮੋਟੀ ਲੜਾਈ ਨਹੀਂ। ਦੇਸ਼ ਦੇ ਅੰਦਰ ਦੋ ਪੈਰਲਲ ਗਰੁੱਪ ਖੜੇ ਆ। ਇੱਕ ਗਰੁੱਪ ਜਿਹਦਾ ਅਗਵਾਈ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਦੂਸਰਾ ਗਰੁੱਪ ਜਿਹੜਾ INDIA, ਜਿਹਨੂੰ ਆਪਾਂ ਇੰਡੀਆ ਕਹਿੰਦੇ ਆ, ਉਹ ਕਰ ਰਿਹਾ। ਔਰ ਉਸ ਗਰੁੱਪ ਦੇ ਵਿੱਚ ਮੇਨ ਰੋਲ ਜਿਹੜਾ ਉਹ ਕਾਂਗਰਸ ਜਮਾਤ ਦਾ ਹੈ ਤੇ ਬਾਕੀ ਹੋਰ 26-27 ਪਾਰਟੀਆਂ ਹੋਰ ਵੀ ਸ਼ਾਮਲ ਆ।
ਜਿਹਨਾਂ ਦਾ ਨਿਸ਼ਾਨਾ ਇਹ ਤਾਂ ਹੈ ਕਿ ਅਸੀਂ ਹਿੰਦੁਸਤਾਨ ਦੀ ਸਰਕਾਰ ਬਦਲੀਏ, ਪਰ ਇਹ ਨਹੀਂ ਪਤਾ ਕਿ ਤੁਸੀਂ ਬਾਗਡੋਰ ਕਿਹਨੂੰ ਸੰਭਾਲਣੀ ਚਾਹੁੰਦੇ ਆ। ਅੱਜ ਚਾਹੇ ਆਪਣੇ ਇੱਥੇ ਜਿਹੜੇ ਉਮੀਦਵਾਰ ਖੜੇ ਆ, ਉਹਨਾਂ ਦਾ ਅਲਾਇੰਸ ਦਿੱਲੀ ਵਿੱਚ ਅਲਾਇੰਸ ਹੈ, ਹਰਿਆਣੇ ਵਿੱਚ ਅਲਾਇੰਸ ਹੈ, ਉਧਰ ਤੋਂ ਉਹ ਸਮਝੌਤੇ ਤਹਿਤ ਲੜਾਈ ਲੜ ਰਹੇ ਆ, ਪਰ ਪੰਜਾਬ ਦੇ ਵਿੱਚ ਫਰੈਂਡਲੀ ਮੈਚ ਖੇਡ ਰਹੇ ਆ। ਪਰ ਵੀਰੋ, ਆਪਾਂ ਨੂੰ ਸਮਝਣਾ ਚਾਹੀਦਾ ਹੈ ਕਿ ਵੋਟ ਚਾਹੇ ਤੱਕੜੀ ਦੇ ਤੁਸੀਂ ਪਾਓ ਝਾੜੂ ਦੇ ਨਿਸ਼ਾਨ ਤੇ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਹਰ ਇੱਕ ਮੁਹਿੰਮ ਤੋਂ ਪਹਿਲਾਂ ਗੁਰੂ ਚਰਨਾਂ ਤੇ ਜੁੜ ਕੇ ਅਰਦਾਸ ਬੇਨਤੀ ਕਰਦਾ, ਸਤਿਗੁਰੂ ਜੀ ਮੇਰੇ ਸਿਰ ਤੇ ਮਿਹਰ ਭਰਿਆ ਹੱਥ ਰੱਖਿਓ ਕਿ ਮੈਂ ਜਿਹੜੇ ਜੰਗ ਦੇ ਵਿੱਚ ਜੂਝਣ ਲੱਗਾ ਉਹਦੇ ਵਿੱਚ ਮੈਨੂੰ ਫਤਿਹ ਪ੍ਰਾਪਤ ਹੋਵੇ। ਸੋ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਸਾਡੇ ਕਮਿਸ਼ਨਰ ਜਥਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦੋਵੇਂ ਹਲਕਾ ਇੰਚਾਰਜ ਚੰਦੀ ਜੀ, ਖੁਰਾਨਾ ਜੀ ਔਰ ਮੇਰੇ ਵੱਡੇ ਵੀਰ ਸਰਦਾਰ ਜਰਨੈਲ ਸਿੰਘ ਜੀ ਬਾਹਰ, ਜਿਨ੍ਹਾਂ ਨੇ ਲੰਬਾ ਅਰਸਾ, ਕਿਉਂਕਿ ਜਵਾਨੀ ਤੋਂ ਹੁਣ ਤਾਂ ਬੁਢੇਪੇ 'ਚ ਆ ਗਏ, ਬੜਾ ਵੱਡਾ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਹੀ ਸਾਥ ਦਿੱਤਾ। ਸਾਡੀ ਭੈਣ ਬੀਬੀ ਗੁਰਪ੍ਰੀਤ ਕੌਰ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਇਸ ਹਲਕੇ ਤੋਂ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਰਹੇ ਸਰਦਾਰ ਸੋਹਣ ਸਿੰਘ ਜੀ ਠੰਡਲ, ਜਿਨ੍ਹਾਂ ਨੇ ਸਾਰਿਆਂ ਨੇ ਬੈਠ ਕੇ ਤੁਹਾਡੇ ਨਾਲ ਵਿਚਾਰਾਂ ਵੀ ਕੀਤੀਆਂ ਤੇ ਬੇਨਤੀਆਂ ਵੀ ਕੀਤੀਆਂ। ਮੈਂ ਪਹਿਲੀ ਬੇਨਤੀ ਹੈ ਕਿ ਜਿਹੜਾ 15 ਤਰੀਕ ਦਾ ਪ੍ਰੋਗਰਾਮ ਹੈ, ਉਹਦੇ ਤੋਂ ਹੀ ਉਦੋਂ ਸਾਨੂੰ ਇਸ ਗੱਲ ਦਾ ਅਨੁਮਾਨ ਲੱਗ ਜਾਣਾ ਕਿ ਅਸੀਂ ਕਿੱਥੇ ਖੜੇ ਹਾਂ। ਸੋ 5 ਵਜੇ ਬਾਦਲ ਸਾਹਿਬ ਨੇ ਆਉਣਾ, ਆਪਾਂ 4 ਵਜੇ ਪੈਲਸ ਭਰਨਾ ਜਿਹੜਾ ਵੀ ਇਹਨਾਂ ਨੇ ਨਿਯੁਕਤ ਕੀਤਾ, ਉਹ ਬਹੁਤ ਜ਼ਰੂਰੀ। 5 ਵਜੇ ਉਹਨਾਂ ਦੀ ਆਮਦ ਆ ਤੇ ਜਿਹੜੇ ਆਉਂਦੇ ਫਿਰ ਉਹ ਉਸ ਤੋਂ ਬਾਅਦ ਬੁਲਾਰਿਆਂ ਦਾ ਘੱਟ ਸਮਾਂ ਬਚਦਾ, ਉਹ ਆਪੇ ਸਿੱਧੇ ਆ ਕੇ ਮਾਈਕ ਤੇ ਬੋਲਣ ਲੱਗ ਪੈਂਦੇ। ਸੋ ਉੱਧਰ ਨੂੰ 5 ਵਜੇ ਨਹੀਂ 4 ਵਜੇ ਪਹੁੰਚਣਾ। ਸਥਾਨ ਇਹ ਮੇਰਾ ਖਿਆਲ ਦੱਸੇ ਦਿੱਤਾ ਇਹਨਾਂ ਨੇ ਜਿਹੜਾ ਗੁਪਤਾ ਪੈਲਸ, ਉੱਥੇ ਸਾਰਿਆਂ ਨੂੰ ਪਤਾ ਟਾਈਮ ਦੇ ਨਾਲ ਪਹੁੰਚਣਾ। ਅੱਜ ਮੈਂ ਜਿੱਥੇ ਵਧਾਈ ਦਿੰਦਾ ਤੁਹਾਨੂੰ ਸਾਰੀ ਟੀਮ ਨੂੰ, ਯੂਥ ਵਾਲਿਆਂ ਨੂੰ ਖਾਸ ਕਰਕੇ ਵਧਾਈ ਦਿੰਦਾ। ਆ ਸਾਡੇ ਕਲਾਲ ਸਾਹਿਬ ਦੇ ਬੇਟੇ ਬੈਠੇ ਸੀਨੀਅਰ ਮੀਤ ਪ੍ਰਧਾਨ, ਮੈਂ ਬਾਹਰ ਵੀ ਦੇਖਦਾ ਸੀ ਇੱਕ ਯੂਥ ਨੂੰ ਥੋੜ੍ਹੀ ਜਿਹੀ ਮੈਂ ਜ਼ਰੂਰ ਰਿਕੁਐਸਟ ਕਰੂੰਗਾ, ਸਾਡੇ 'ਚ ਬੈਠਣ ਦਾ ਕਈ ਵਾਰੀ ਜਿਹੜਾ ਸਮਾਂ ਜਾਂ ਮਾਦਾ ਘੱਟ ਗਿਆ, ਬੈਠਿਆ ਵੀ ਕਰੋ ਜ਼ਰੂਰ, ਇਹ ਵੀ ਬਹੁਤ ਜ਼ਰੂਰੀ ਹੈ। ਤੁਹਾਡੇ ਸਿਰਾਂ ਦੇ ਉੱਤੇ ਜਿਹੜੀ ਮੁਹਿੰਮ ਆ ਇਹ ਸਰ ਹੋਣੀ ਆ। 9 ਹਲਕੇ ਸ਼੍ਰੀ ਹਰਗੋਬਿੰਦਪੁਰ ਤੋਂ ਲੈ ਕੇ ਫਗਵਾੜੇ ਤੱਕ, 6 ਹਲਕੇ ਹੁਸ਼ਿਆਰਪੁਰ ਦੇ, 2 ਹਲਕੇ ਕਪੂਰਥਲੇ ਦੇ, 1 ਹਲਕਾ ਸ਼੍ਰੀ ਗੁਰਦਾਸਪੁਰ ਸਾਹਿਬ ਦਾ, ਸ਼੍ਰੀ ਹਰਗੋਬਿੰਦਪੁਰ ਸਾਹਿਬ।
ਸੋ ਗੁਰੂ ਸਾਹਿਬ ਕਿਰਪਾ ਕਰਨ, ਬੋਲਾਂਗੇ ਬਹੁਤ ਮੈਨੂੰ, ਕਿਉਂਕਿ ਬਹੁਤ ਜ਼ਰੂਰੀ ਹੈ, ਟੈਲੀਫੋਨ ਆਈ ਜਾਂਦੇ, ਹਰੀਆਂ ਵੇਲੇ ਇੱਕ ਵੱਡਾ ਸਮਾਗਮ ਆ ਤੇ ਮੈਂ ਪਹੁੰਚਣਾ ਉੱਥੇ 12 ਵਜੇ ਸੀ, ਤੇ ਉਹ ਇਸ ਕਰਕੇ ਮੈਂ ਥੋੜ੍ਹਾ ਜਿਹਾ ਸੰਕੋਚ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰੂੰਗਾ। ਚਾਰ ਮੁੱਖ ਮੰਗਾਂ ਆ। ਮੈਂ ਤਾਂ ਕੱਲ੍ਹ ਵੀ ਜਿੰਨੇ ਪਿੰਡਾਂ ਦੇ ਜਲਸੇ ਸੀ ਉਹਨਾਂ 'ਚ ਕਹਿ ਕੇ ਆਇਆ ਕਿ ਸਰਦਾਰ ਸੋਮ ਪ੍ਰਕਾਸ਼ ਜੀ ਉਹਨਾਂ ਤੋਂ ਪਹਿਲਾਂ ਸਾਡੇ ਵਿਜੇ ਸਾਂਪਲਾ, ਠੀਕ ਹੈ, ਸਾਡੀ ਭਾਈਵਾਲ ਪਾਰਟੀ ਸੀ, ਪਰ ਅਸੀਂ ਜਿੰਨੇ ਅਕਾਲੀ ਸੀ ਤਨਦੇਹੀ ਨਾਲ ਮਿਹਨਤ ਕਰਦੇ ਸੀ, ਪਰ ਅਵਾਰਡ ਨਹੀਂ ਮਿਲਿਆ ਕਿਸੇ ਪਿੰਡ ਦੇ ਵਿੱਚ ਵੀ ਜਾ ਕੇ ਕਿਸੇ ਅਕਾਲੀ ਨੂੰ ਕੋਈ ਚਾਰ ਪੈਸੇ ਗ੍ਰਾਂਟ ਦਿੱਤੀ ਹੋਵੇ ਜਾਂ ਕਿਸੇ ਦੇ ਦੁੱਖ ਵਿੱਚ ਜਾਂ ਸੁੱਖ ਵਿੱਚ ਕਿਸੇ ਦੇ ਨਹੀਂ ਗਏ ਤੋੜ ਸ੍ਰੀ ਹਰਗੋਬਿੰਦਪੁਰ ਸਾਹਿਬ ਤੱਕ। ਇਸ ਕਰਕੇ ਇਹਨਾਂ ਨੂੰ ਇਹ ਸਵਾਲ ਪੁੱਛਣਾ ਵੀ ਬਣਦਾ ਕਿ ਤੁਸੀਂ ਇੰਨਾ ਚਿਰ ਲੰਬਾ ਅਰਸਾ ਭਾਵੇਂ ਸਾਡੇ ਭਾਈਵਾਲ ਸੀ, ਤੁਸੀਂ ਚੁਣੇ ਗਏ, ਚੁਣਿਆਂ ਤੋਂ ਬਾਅਦ ਫਿਰ ਸਰਬ ਸਾਂਝੀ ਹੁੰਦੀ, ਤੁਸੀਂ ਕਦੇ ਵੀ ਕਿਸੇ ਪਾਸੇ ਦੁੱਖ ਸੁੱਖ ਦੇ ਵਿੱਚ ਜਾ ਕੇ ਦਖਲਅੰਦਾਜ਼ੀ ਨਹੀਂ ਕੀਤੀ। ਚਾਰ ਮੁੱਦੇ ਮੁੱਖ ਤੌਰ ਤੇ ਆ ਜਿਹੜੇ ਸਾਡਾ ਅੱਜ ਵੀ ਏਜੰਡਾ ਆ, ਉਹਦੇ ਵਿੱਚ ਜਿੱਦਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ, ਇਹ ਵੀ ਦੇਖ ਲਓ ਵੀ ਸਮਾਂ ਚੇਤੇ ਕਰੋ, 104 ਸਾਲ ਦਾ ਸਮਾਂ ਹੁਣ ਬੀਬੀ ਜੀ ਬਾਬੂ ਆਤਮਾ ਸਿੰਘ ਜੀ ਦਾ ਕਰਕੇ ਗਏ ਜ਼ਿਕਰ। 70 ਸਾਲ ਇਕੱਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਿੱਸੇ ਆਏ, ਕਹਿ ਲਈਦਾ ਬਹੁਤ ਸੌਖਾ ਨਹੀਂ ਹੁੰਦਾ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਵੀ ਖੁੱਲ੍ਹ ਕੇ ਵਿਚਾਰਾਂ ਦੱਸੋ। ਸਾਰਿਆਂ ਨੇ ਵਿਚਾਰ ਕੀਤੀ ਵੀ ਬਿਲਕੁਲ ਸਮਝੌਤਾ ਨਹੀਂ ਕਰਨਾ ਚਾਹੀਦਾ। ਕਾਰਨ ਕੀ ਆ? ਬੰਦੀ ਸਿੰਘਾਂ ਨੂੰ ਤੁਸੀਂ ਰਿਹਾ ਕਰੋਗੇ? ਕਹਿੰਦੇ ਨਹੀਂ। ਤੁਸੀਂ ਜਿਹੜੇ ਸਾਡੇ ਜ਼ਿਮੀਂਦਾਰ ਭਰਾ ਬੈਠੇ ਆ, ਉਹ ਐਮਐਸਪੀ ਦਾ ਕੋਈ ਹੱਲ ਕਰੋਗੇ? ਕਹਿੰਦੇ ਨਹੀਂ। ਫਿਰ ਤੁਸੀਂ ਸਾਡਾ ਜਿਹੜਾ ਬੋਰਡ ਸ੍ਰੀ ਹਜ਼ੂਰ ਸਾਹਿਬ, ਉਹਨੂੰ ਮੁੜ ਕੇ ਐਜ਼ it is ਲਾਗੂ ਕਰੋਗੇ? ਕਹਿੰਦੇ ਨਹੀਂ। ਤੇ ਜੇ ਹਰਿਆਣਾ ਕਮੇਟੀ ਤੋੜ ਕੇ ਭਾਵੇਂ ਕੋਰਟ ਨੇ ਬਣਾਈ, ਹਾਲੇ ਵੀ ਉਹਦੇ ਵਿੱਚ ਪ੍ਰੋਵੀਜ਼ਨ ਹੈਗਾ, ਹਾਲੇ ਵੀ ਉਹ ਵੀ ਇਹਦੇ ਵਿੱਚ ਮੁੜ ਮਰਜਰ ਕੀਤੀ ਜਾ ਸਕਦੀ, ਕਹਿੰਦੇ ਇਹ ਵੀ ਨਹੀਂ। ਤੇ ਸਾਰਿਆਂ ਨੇ ਕਿਹਾ ਇਹ ਨਹੀਂ ਤੇ ਫਿਰ ਤੁਸੀਂ ਵੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1985 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ 'ਚ ਤੱਕੜੀ ਦੇ ਨਿਸ਼ਾਨ ਤੇ ਚੋਣ ਲੜਨ ਜਾ ਰਿਹਾ, ਜਿੱਥੋਂ ਲੋਕ ਸਭਾ ਦੇ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਇੱਥੋਂ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਬਣਾਇਆ। ਫਗਵਾੜਾ ਹਲਕਾ ਹੁਸ਼ਿਆਰਪੁਰ ਦੇ ਲੋਕ ਸਭਾ ਹਲਕੇ 'ਚ ਆਉਂਦਾ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਦਫ਼ਤਰ ਇੱਥੇ ਖੋਲ੍ਹਿਆ ਗਿਆ, ਜਿਸ ਵਿੱਚ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਇੱਥੇ ਆਏ। ਉਹਨਾਂ ਨੇ ਆ ਕੇ ਰਸਮੀ ਤੌਰ ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈਂਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਇੱਥੇ ਉਹਨਾਂ ਨੇ ਆ ਕੇ ਵਰਕਰਾਂ ਨੂੰ ਸੰਬੋਧਨ ਕੀਤਾ, ਅਹੁਦੇਦਾਰਾਂ ਨੂੰ ਸੰਬੋਧਨ ਕੀਤਾ। ਤੇ ਮੈਂ ਸਮਝਦਾ ਇੱਕ ਬਹੁਤ ਵੱਡਾ ਉਤਸ਼ਾਹ ਵਾ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਦੇ ਸਮੂਹ, ਚਾਹੇ ਉਹ ਦਿਹਾਤੀ ਦੇ ਹੋਣ, ਚਾਹੇ ਉਹ ਸ਼ਹਿਰੀ ਦੇ ਹੋਣ, ਸਾਡੇ ਵਰਕਰਾਂ ਅਹੁਦੇਦਾਰਾਂ 'ਚ। ਤੇ ਇਹ ਜਿੱਤ ਅਸੀਂ ਵੱਡੀ ਲੀਡ ਨਾਲ ਅਸੀਂ ਇਹ ਸੀਟ ਜਿੱਤਾਂਗੇ ਵੀ। ਫਗਵਾੜਾ ਹਲਕੇ ਤੋਂ ਵੀ ਜੋ ਅੱਜ ਤੱਕ ਦੇ ਰੁਝਾਨ ਆ ਰਹੇ ਆ, ਜਿਸ ਤਰ੍ਹਾਂ ਅਸੀਂ ਜਾ ਰਹੇ ਪਿੰਡਾਂ 'ਚ ਜਾਂ ਸ਼ਹਿਰਾਂ 'ਚ, ਵਾਰਡਾਂ 'ਚ, ਤਾਂ ਸਾਨੂੰ ਲੋਕ ਆਪ ਮੁਹਾਰੇ ਕਹਿੰਦੇ ਆ ਕਿ ਅਗਰ ਕਿਸੇ ਨੇ ਵਿਕਾਸ ਕਰਾਇਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਕਰਾਇਆ। ਤੇ ਅੱਜ ਮੈਂ ਸਮਝਦਾ ਕਿ ਬਹੁਤ ਵੱਡੀ ਲੀਡ ਨਾਲ ਅਸੀਂ ਫਗਵਾੜਾ ਹਲਕੇ ਤੋਂ ਇਹ ਸੀਟ ਜਿੱਤ ਕੇ ਦਵਾਂਗੇ। ਤੇ ਲੋਕ ਸਭਾ ਹਲਕੇ ਤੋਂ ਜੋ ਸਾਡੇ ਉਮੀਦਵਾਰ ਹੈਗੇ ਆ ਸਰਦਾਰ ਸੋਹਣ ਸਿੰਘ ਠੰਡਲ ਜੀ, ਇੱਕ ਬਹੁਤ ਵੱਡੀ ਲੀਡ ਨਾਲ ਪੂਰੇ ਲੋਕ ਸਭਾ ਦਾ ਹਲਕੇ ਜਿੱਤ ਕੇ ਇਹ ਮੈਂਬਰ ਪਾਰਲੀਮੈਂਟ ਬਣੂਗੇ ਤੇ ਪੰਜਾਬ ਦੇ ਵਿਕਾਸ ਆਪਣੇ ਇਹ ਯੋਗਦਾਨ ਪਾਉਣਗੇ। ਇੱਕ ਵਾਰ ਫੇਰ ਮੈਂ ਆਪਣੇ ਸਮੂਹ ਵਰਕਰਾਂ ਦਾ, ਅਹੁਦੇਦਾਰਾਂ ਦਾ, ਫਗਵਾੜਾ ਹਲਕੇ ਦੇ ਜਿਹੜੇ ਅੱਜ ਇੱਥੇ ਉਦਘਾਟਨ ਤੇ ਪਹੁੰਚੇ ਆ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।